ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਬਟਾਲਾ, ਤਹਿਸੀਲ ਵੀ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਨੀਸ਼ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਗੱਭਣਾਂ ਹੀ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ ਜੀ, ਤੁਸੀਂ ਸੁਣਾਓ?
ਵਧੀਆ ਵਧੀਆ ਜੀ। ਲਾਤੀਆਂ ਜੀ ਰੌਣਕਾਂ ਫਿਰ?
ਰੌਣਕਾਂ ਚਲੋ ਲੱਗੀਆਂ ਰਹਿੰਦੀਆਂ ਤੁਹਾਡੇ ਪੈਰਾਂ ਪਿੱਛੇ, ਕੋਈ ਪਰਮਾਤਮਾ ਦੇ ਪੈਰਾਂ ਪਿੱਛੇ ਰੌਣਕਾਂ ਲੱਗੀਆਂ ਰਹਿੰਦੀਆਂ।
ਠੀਕ ਹੈ, ਚਲੋ ਇਸ ਤਰ੍ਹਾਂ ਹੀ ਰਲ ਮਿਲ ਕੇ ਕੰਮ ਚੱਲਦਾ ਹੀ ਰਵੇ ਤੇ ਆਈ ਚਲਾਈ ਹੋਈ ਜਾਵੇ ਤੇ ਉਹੀ
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਵਿਕੀ ਜਾਂਦਾ ਰੋਜ਼ ਦੀਆਂ ਇੱਕ ਦੋ ਇੱਕ ਦੋ ਵਿਕੀ ਜਾਣ ਡਿਆ, ਬਾਜ਼ਾਰ ਥੋੜਾ ਵਧੀਆ ਚੱਲਣ ਡਿਆ ਇਸ ਟਾਈਮ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਭਾਜੀ ਮਨੀਸ਼ ਜੀ ਹੈ।
ਹਾਂਜੀ,
ਸ਼ਹਿਰ ਆਪਣਾ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ 8360101198, ਇਸੇ ਨੰਬਰ ਤੇ WhatsApp ਚੱਲਦਾ ਜੀ।
ਠੀਕ ਹੈ। ਬਾਜ਼ਾਰ ਦਾ ਪਤਾ ਲੱਗਣ ਨਹੀਂ ਦਿਆ ਵਾ, ਇੰਨੇ ਤੇ ਇੱਥੇ ਪਸ਼ੂ ਨਹੀਂ ਬੱਝੇ ਜਿੰਨੇ ਗਾਹਕ ਖਲੋਤੇ ਬਾਹਰ।
ਹਾਂਜੀ, ਅਜੇ ਸਵੇਰੇ ਥੋੜਾ ਥੋੜਾ ਤੁਸੀਂ ਲੇਟ ਆਏ ਜੇ, ਪਹਿਲਾਂ ਵੇਲੇ ਤੇ ਕਾਫੀ ਹਜੇ ਰੌਣਕ ਮੇਲਾ ਪਹਿਲਾਂ ਵੀ ਲੱਗਾ ਹੈ।
ਅੱਛਾ, ਕਰਾਈਏ ਕਿਸੇ ਵੀਰ ਨਾਲ ਗੱਲਬਾਤ?
ਅੱਜ ਸਵੇਰ ਦੇ ਅਸੀਂ ਵੇਖੋ ਇਦਾਂ ਹੀ ਵਰਦੀ ਵੇਖੋ ਸਾਡੀ ਦੱਸਣ ਦੀ ਕਿ ਅਸੀਂ ਬਾਹਰ ਨਹੀਂ ਨਿਕਲੇ ਅੱਜ ਇੱਥੋਂ।
ਅੱਛਾ, ਠੀਕ ਆ, ਤੇ ਆਪਾਂ ਕਰਾਈਏ ਵੀਰਾਂ ਨਾਲ ਗੱਲਬਾਤ।
ਹਾਂਜੀ ਹਾਂਜੀ, ਕਰਵਾ ਦਿਓ, ਕੋਈ ਗੱਲ ਨਹੀਂ।
ਮਾਰੋ ਆਵਾਜ਼।
ਆਇਓ ਭਾਜੀ, ਆਜੋ, ਕੋਈ ਨਹੀਂ, ਆਜੋ, ਤੁਸੀਂ ਵੀ ਆਜੋ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ ਜੀ।
ਕਿੱਥੋਂ ਆਏ ਵੀਰ ਜੀ ਤੁਸੀਂ?
ਅਸੀਂ ਦੀਨਾ ਲਾਗੇ ਪਿੰਡ ਪੈਂਦਾ ਠਾਕਰਪੁਰ ਜੀ।
ਅੱਛਾ, ਦੀਨਾ ਨਗਰ ਦੇ ਲਾਗੋਂ ਆਏ ਤੁਸੀਂ। ਭਾਈ ਉਹਨਾਂ ਕੋਲ ਅੱਗੇ ਵੀ ਖੜਦੇ ਮਾਲ?
ਮਾਲ ਵੀ ਖੱਡੇ ਵੈਸੇ, ਯਾਰ ਦੋਸਤ ਇਸ ਵੇਲੇ ਮਿਲਣ ਲਈ ਆਏ ਉਹਨਾਂ ਨੂੰ, ਮਾਲ ਵੀ ਲੈ ਕੇ ਆਏ, ਗਾਹਕ ਨਾਲ ਆਏ ਆ।
ਅੱਛਾ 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 ਅੱਛਾ।
ਹਾਂਜੀ
ਬਾਕੀ ਆ ਵੀ ਵੀਰ ਜੀ ਹੁਣੀ ਹੈ, ਥੋੜਾ ਜਿਹਾ ਵਿੱਚ ਆਉਣ ਤੋਂ ਕਰਦੇ ਆ,
ਇੱਧਰ ਉੱਧਰ ਵਿਖਾ ਦਿਓ।
ਇਹ ਦੂਰੋਂ ਹੀ ਵਿਖਾਲ ਦਿੰਦੇ ਆਪਾਂ ਉਹਨਾਂ ਨੂੰ।
ਹਾਂਜੀ ਹਾਂਜੀ,
ਠੀਕ ਆ, ਤੇ ਉਸ ਤਰ੍ਹਾਂ ਵਧੀਆ ਨਿਕਲਦੇ ਪਸ਼ੂ ਵੀਰ ਜੀ ਹੁਣਾਂ?
ਹਾਂਜੀ, ਵਧੀਆ ਨਿਕਲਦਾ ਜੀ।
ਠੀਕ ਹੈ, ਜੇ ਕੋਈ ਲਾਮਾ ਲੂਮਾ ਦੇਣਾ ਤੇ ਦੱਸ ਦਿਓ।
ਨਹੀਂ ਨਹੀਂ, ਅਗਰ ਡੰਗਰ ਮਾੜਾ ਹੈਗਾ ਰਿਪਲੇਸਮੈਂਟ ਹੋ ਜਾਂਦੀ ਹੈ, ਕੋਈ
ਰਿਪਲੇਸਮੈਂਟ ਵੀ ਕਰੀ ਦੀ, ਪੁੱਛ ਲਓ ਚਾਹੇ।
ਅੱਛਾ ਅੱਛਾ, ਜੇ ਮਾੜਾ ਚੰਗਾ ਨਿਕਲ ਵੀ ਆਵੇ ਤੇ ਫਿਰ ਬਦਲ ਵੀ ਦਿੰਦੇ ਆ।
ਇੱਦਾਂ ਦੀ ਗੱਲ ਹੀ ਕੋਈ ਨਹੀਂ ਹੈ। ਬਦਲ ਵੀ ਲੈਂਦੇ ਹਾਂ।
ਠੀਕ, ਮਤਲਬ ਕਿ ਵਧੀਆ ਚੱਲਣ ਦਿਆ ਕਿ ਸਾਥ ਬਣਿਆ ਵਧੀਆ ਇੱਕ ਦੂਜੇ ਦਾ।
ਵਧੀਆ ਚੱਲ ਰਿਹਾ ਜੀ। ਹਾਂਜੀ।
ਚਲੋ ਇਸ ਤਰ੍ਹਾਂ ਹੀ ਰਲ ਮਿਲ ਕੇ ਜਿਹੜਾ ਕਰਨਾ ਚਾਹੀਦਾ ਵਾ। ਤੇ ਹੋਰ ਕੁਛ ਕਹਿਣਾ ਚਾਹੁੰਦੇ ਫਿਰ ਤੁਸੀਂ?
ਨਹੀਂ ਨਹੀਂ, ਵਧੀਆ ਜੀ, ਬਹੁਤ ਵਧੀਆ ਬੰਦੇ ਜੀ।
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਠੀਕ ਹੈ ਜੀ।
ਛੋ
ਕਿਹੜੀ ਵਿਖਾ ਦਈਏ ਵੀਰ ਜੀ ਪਹਿਲਾਂ?
ਵੇਖ ਲਓ ਜਿਹੜੀ ਕਹੋਗੇ ਦਿਖਾ ਦਿੰਦੇ ਆ ਜੀ।
ਚਲੋ ਪਹਿਲਾਂ ਫਿਰ ਆਹੀ ਵਿਖਾ ਦਿੰਦੇ ਆ ਵੱਡੀ। ਦੋ ਹੀ ਆ ਫਿਰ ਹੁਣ?
ਹਾਂਜੀ, ਦੋ ਹੀ ਦੋ, ਤੁਹਾਨੂੰ ਪਤਾ ਫਿਰ ਹੋ
ਸਾਡੀ ਇੱਦਾਂ ਨਹੀਂ ਜਿਹੜੀ
ਠੀਕ,
ਗਿਆ ਸੌਦਾ।
ਬਲਕੀ ਬਣਾ।
ਇੱਕ ਦਾ ਸੌਦਾ ਹੋ ਗਿਆ ਆ। ਠੀਕ ਆ, ਤੇ ਲਿਆਓ ਫਿਰ ਇਹਨੂੰ ਬਾਹਰ ਪਹਿਲਾਂ ਤੋਰ ਕੇ ਦਿਖਾ ਦਈਏ। ਕਿੰਨਵਾਂ ਸੂਆ ਵੀਰ ਜੀ ਉਤਰਾ ਇਹਦਾ?
ਸੂਆ ਭਾਜੀ ਵੇਖੋ, ਘਰ ਵਾਲੇ ਤੇ ਦੂਜਾ ਕਹਿੰਦੇ ਸੀ, ਆਪਾਂ ਤੀਜਾ ਮੰਨ ਕੇ ਲਈ ਆ। ਜਿਹੜੇ ਵੀਰ ਨੇ ਲੈਣੀ ਉਹ ਆਪਣੀ ਨਿਗਾਹ ਨਾਲ ਤੱਕ ਲੇ ਕਿੰਨਵਾਂ ਸੂਆ।
ਠੀਕ ਠੀਕ ਹੈ, ਲਿਆਓ ਫਿਰ।
ਠੀਕ ਹੈ ਜੀ। ਬਾਕੀ ਦੁੱਧ ਵਾਲੀ ਇਸ ਕੁਆਲਿਟੀ ਦੇਖ ਲਓ ਜੀ, ਵੈੜਾਂ ਜੀ ਹਜੇ ਫੇਸ ਉਹਨਾਂ।
ਠੀਕ ਹੈ ਜੀ।
ਬਾਕੀ ਚੰਗੀ ਤਿਆਰ ਹੋਣੀ ਆ ਥੱਲੇ। ਤੇ ਹਾਂਜੀ, ਪੂਰਾ ਭਰੂਗੀ।
ਅਜੇ ਕੋਈ ਪੁੜਿਆ ਪੜਿਆ ਤੈਨੂੰ ਕੋਈ ਪਤਾ ਹੀ ਨਹੀਂ ਹਰਪ੍ਰੀਤ ਜੀ ਸੂਣ ਦਾ ਜੀ ਅੱਸੀ ਚੰਗੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੇਖੋ ਜੀ, ਘਰ ਵਾਲੇ ਤੇ ਦੱਸਦੇ ਜਿਹੜੇ ਸੂਏ ਦਾ ਇਹਨਾਂ ਚੋਇਆ ਵਾ ਉਹ 22-23 ਕਿਲੋ ਦੱਸਦੇ, ਇਸ ਹਿਸਾਬ ਨਾਲ ਤੇ 25 ਪਲੱਸ ਚੱਲਣਾ ਚਾਹੀਦਾ।
ਹਾਂਜੀ। ਅੱਛਾ, 25 ਦੇ ਲਾਗੇ ਬੰਨੇ ਜਿਹੜਾ ਚੱਲੂਗੀ।
ਹਾਂਜੀ ਅਜੇ। ਹਾਂਜੀ, ਬਾਕੀ ਸਾਂਭ ਬਾਈ ਨਹੀਂ ਚੰਗੀ, ਵਜਨ ਵਾਲੀ ਜੇ ਉਦਾਂ ਗਾਂ।
ਤੇ ਥਾਣੇ ਦੇ ਲਾਗੇ ਤੋਂ ਦੇਖ ਸਕਦੇ ਜੇ ਇੱਕ ਵਾਰੀ, ਤੇ ਮਿਲਕ ਵੇਨ ਵੀ ਦੇਖ ਸਕਦੇ, ਚੰਗੀ ਲੱਗੀ ਹੈ। ਤੋਰ ਦੋ ਇੱਕ ਵਾਰੀ ਲੈ ਜਾ।
ਫੇਸ ਕੁਆਲਿਟੀ ਵੇਖੋ ਇਹ ਬਹੁਤ ਟੌਪ ਦੀ ਹੈ ਜੀ, ਉਦਾਂ ਵੀ ਰਾਜੀ ਆ ਪੂਰੀ।
ਠੀਕ ਹੈ ਜੀ। ਬਾਕੀ ਸੂਣ ਤੱਕ ਹਵਾਨਾ ਜਿਹੜਾ ਪੂਰਾ ਤਿਆਰ ਕਰ ਲੂਗੀ। ਬੰਦ ਹੋਵੇ ਜੀ, ਥੋੜੀ ਜਿਹੀ ਵਿਧੀ ਇੱਧਰ ਨੂੰ ਕਰਦੇ, ਚੰਗੀ ਤਰ੍ਹਾਂ ਹਵਾਨਾ ਦਿਖਾ ਦਈਏ।
ਜਿੱਦਾਂ ਮਰਜ਼ੀ ਦਿਖਾ ਦਿਓ, ਲੇਵਾ ਬਹੁਤ ਹਜੇ ਦਿਨ ਖੜਦੀ ਜੇ, ਕੋਈ ਹਫਤਾ ਕੱਢ ਤੇ ਚੰਗੀ ਬਣਨੀ ਬੁੰਨੀ ਜੇ, ਪੂਰਾ ਢਿੱਲਾਂ ਕੱਸ ਗਏ ਨੇ ਸੋਨਾ ਜੇ।
ਹਾਂ, ਦੇਖ ਸਕਦੇ। ਠੀਕ ਹੈ, ਤੇ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਹਾਂਜੀ, ਵੇਖੋ ਜੀ, ਜਿੱਡੀ ਤੇ ਵੈੜ ਹੈ, ਮੁੱਲ ਭਾਵੇਂ ਦਾ 65,000 ਕਰਾ ਲਓ ਤਾਂ ਵੀ ਵਿਕ ਜਾਣੀ ਆ, 60 ਕਰਾ ਲਓ ਤਾਂ ਵੀ ਵਿਕ ਜਾਣੀ ਆ।
ਹਾਂਜੀ, ਠੀਕ ਹੈ।
ਮੁੱਲ 55,000 51,000 ਦੀ ਦੇ ਦਾਂਗੇ।
ਅੱਛਾ, 51,000 ਦੀ ਦੇ ਦੋਗੇ।
ਹਾਂਜੀ, ਦੇ ਦਾਂਗੇ।
ਸ਼ਗਨ ਹੀ ਕਰਨਾ ਫਿਰ ਅੱਜ?
ਸਗਨ ਹੀ ਹੋਰ ਮਾਨਤਾਨ ਕਰਦਾ ਕੋਈ ਨਹੀਂ, ਨਾਰਾਜ਼ ਨਹੀਂ ਕਰਨਾ ਤੁਹਾਨੂੰ ਪਤਾ ਕਿਸੇ ਵੀਰ ਨੂੰ।
ਅੱਛਾ, ਠੀਕ ਹੈ।
ਫੋਨ ਲਾਏ ਮੇਰਾ ਵੀਰ ਦਿੱਲੇ ਖੋਲ ਕੇ ਫੋਨ ਲਾਏ, ਪਰ ਲਾਏ ਮਾਲ ਮੁੱਲ ਜਾਇਜ਼ ਜਿਹਾ ਮਾਰਜਨ ਹੀ ਇਹ ਕਰਕੇ ਫਿਰ।
ਅੱਛਾ, ਮਤਲਬ ਕੋਈ ਫੋਨ ਲਾਵੇ ਜ਼ਰੂਰ, ਮਾਨ ਤਾਨ ਖੁੱਲਾ ਹੋ ਜਾਊਗਾ।
ਹਾਂਜੀ, ਜ਼ਰੂਰ ਜ਼ਰੂਰ ਜੀ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ, ਇਹ ਵੀ ਗੱਭਣ ਜੇ?
ਹਾਂਜੀ, ਗੱਬਣ ਜੀ ਭਾਜੀ, ਇਹਦਾ ਦੂਜਾ ਸੂਆ ਜੀ।
ਇਹਦਾ ਕਿੰਨਵਾਂ ਸੂਆ ਜੇ? ਇਹ ਤਾਂ ਦੂਸਰਾ ਸੂਆ ਹੈ।
ਹਾਂ
ਹਾਂ, ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਤੋਂ। ਇਹ ਜਰਸੀ ਸਾਹੀਵਾਲ ਕ੍ਰੋਸ ਚ ਆ ਗਈ ਹੈ ਨਾ।
ਹਾਂਜੀ, ਮੂੰਹ ਛੇ ਦੰਦ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਹਰਪ੍ਰੀਤ ਜੀ, ਇਹ ਤੁਹਾਨੂੰ ਪਤਾ ਇਹਨਾਂ ਦਾ ਦੁੱਧ ਹੁੰਦਾ ਸੰਘਣਾ ਹੁੰਦਾ ਥੋੜਾ ਘੱਟ ਆ, ਦੁੱਧ 12-13 ਕਿਲੋ ਕੱਢ ਜੂਗੀ ਚੰਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲਿਆ ਫਿਰ ਤੋਰ ਦਈਏ।
ਬਾਕੀ ਹਜੇ ਆਈ ਹੈ, ਕੋਈ ਇਹ ਨੱਥ ਵੀ ਨਹੀਂ ਲਾਈ, ਧਲੇਰਾ ਪਾਇਆ ਜੀ ਬਸ।
ਠੀਕ ਹੈ ਜੀ। ਬਾਕੀ ਮਾਲ ਦੀ ਆਈ ਚਲਾਈ ਚੱਲਦੀ ਰਹਿੰਦੀ ਆ, ਕੋਈ ਆ ਗਈ ਕੋਈ ਚਲ ਗਈ। ਬਾਕੀ ਕੰਪੈਕਟ ਜਿਹਾ ਹਵਾਨਾ ਤਿਆਰ ਕਰਨਾ ਇਹਨੇ ਵੀ।
ਬਾਕੀ ਬਣੇ ਵੀ ਚੰਗੀ ਹੈ, ਥਣ ਬਹੁਤ ਵਧੀਆ ਇਹਦਾ, ਅਗਲਾ ਥਣ ਮਗਰਲਾ ਥਣ ਬਹੁਤ ਵਧੀਆ, ਨੋਕ ਵਾਲਾ ਥਣ ਜੀ।
ਠੀਕ ਹੈ ਜੀ, ਬੰਦ ਹੋ ਜੀ। ਬਾਕੀ ਥਣ ਬੜਾ ਪਿਆਰਾ ਥਣ, ਤੁਹਾਨੂੰ ਹੁਣੇ ਦਿਖਾਉਂਦੇ ਲਾਗੇ ਤੋਂ।
ਥਣ ਬਹੁਤ ਵਧੀਆ ਨੋਕ ਵਾਲਾ ਥਣ ਆ, ਦੇਖੋ ਕੱਲਾ ਕੱਲਾ ਥਣ ਲੱਗਾ ਹੈ।
ਹਾਂ, ਦੇਖ ਸਕਦੇ ਜੀ। ਤੇ ਕੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਭਾਵੇਂ ਇਹਦਾ ਵੀ 40 ਕਰ ਲਈਏ, ਬਾਹਰ ਕਰ ਲਈਏ ਭਾਵੇਂ 40 ਦੇ ਦਾਂਗੇ ਵੀ, ਜਿਹੜੀ ਦੇ ਦੇਣੀ ਹਰਪ੍ਰੀਤ ਜੀ 35,000 ਦੀ, ਮਾਨ ਤਾਨ ਕਰ ਦਾਂਗੇ ਉਹ 'ਚ।
ਅੱਛਾ, 35,000 ਦੀ। ਅੱਛਾ, ਚਲੋ ਛੋਟ ਛਾਟ ਹੋ ਜੂਗੀ ਵਿੱਚੋਂ ਨਾ, ਕੋਈ ਫੋਨ ਲਾਵੇ ਇੱਕ ਵਾਰੀ, ਖੁੱਲਾ ਹੋ ਜੂ ਮਾਲ।
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ ਜ਼ਰੂਰ। ਤੁਹਾਨੂੰ ਪਤਾ ਹੀ ਕਦੇ ਨਾਰਾਜ਼ ਕਿਸੇ ਨੂੰ ਕੀਤਾ, ਕਿੰਨੇ ਡੰਗਰ ਵੇਚੀਦੇ ਆ, ਚਲੋ ਮਿੰਟੋ ਮਿੰਟ ਹੀ ਵੇਚਦੇ ਆ, ਕਰ ਲਈਦਾ ਵਾਧਾ ਘਾਟਾ ਜੋ ਜਾਇਜ਼ ਹੋਇਆ ਆਪਾਂ ਛੋਟਾ ਜਿਹਾ ਚਾਹ ਪਾਣੀ ਰੱਖ ਕੇ ਦੇ ਦੇਣਾ ਹੁੰਦਾ ਮਾਲ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਵੀਰ ਜੀ, ਹਰ ਵੀਡੀਓ ਦੀ ਤਰ੍ਹਾਂ ਫਿਰ ਉਹੀ ਗੱਲ ਕਹਿਣੀ ਚਾਹੁੰਦੇ ਕਿ ਡੰਗਰ ਮੇਰਾ ਵੀਰ ਵੀਡੀਓ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਰਿਪੀਟ ਕਰਕੇ ਦੇਖ ਲੇ, ਇਹਦੀ ਹਾਈਟ ਦਾ ਜੱਜਮੈਂਟ ਕਰ ਲੇ, ਠੀਕ ਹੈ ਨਾ?
ਹਾਂਜੀ ਹਾਂਜੀ,
ਸਾਡੀ ਹਾਈਟ ਤੋਂ ਜੱਜਮੈਂਟ ਕਰਿਆ ਕਰੇ ਨਾ।
ਠੀਕ,
ਤੇ ਪਹਿਲਾਂ ਵੀ ਗੱਲ ਇਹੋ ਕਹੀ, ਨਾ ਕਦੀ ਵੀਡੀਓ ਜ਼ੂਮ ਕੀਤੀ ਤੇ ਨਾ ਕਦੀ ਕਰਵਾਈ ਵੀਰ ਕੋ।
ਹਾਂਜੀ ਹਾਂਜੀ
ਤੇ ਡੰਗਰ ਦੀ ਚੰਗੀ ਤਰ੍ਹਾਂ ਆਪਣੀ ਜੱਜਮੈਂਟ ਕਰਕੇ, ਜਿਹੜਾ ਡੰਗਰ ਗੱਭਣਿਆ ਉਹਦੇ ਥਣ ਟਿੱਪ ਕੇ ਆਪਣੀ ਪੂਰੀ ਮਤਲਬ ਕਿ 100% ਤਸੱਲੀ ਕਰਕੇ ਸਾਡੇ ਘਰੋਂ ਖੋਲੋ।
ਹਾਂਜੀ,
ਹਾਂਜੀ ਬਿਲਕੁਲ, ਜਿੰਨਾ ਚਿਰ ਆਪਣੀ ਤਸੱਲੀ ਨਹੀਂ ਹੁੰਦੀ ਓਨਾ ਚਿਰ ਡੰਗਰ ਬੱਝਾ ਵਾ, ਪੈਸੇ ਤੁਹਾਡੀ ਜੇਬ 'ਚ ਵਾ, ਆਪਣੀ ਤਸੱਲੀ ਕਰੋ ਤੇ ਫਿਰ ਪਸ਼ੂ ਖੋਲੋ।
ਔਰ ਤਸੱਲੀ ਕਰਕੇ ਹਨਾ। ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।